ਕਰਨ ਜਾ ਰਿਹਾ, ਜਿਹਦਾ ਵਿਸ਼ਾ ਹੈ ਛੋਟਾ ਛੋਟਾ ਕਹਿ ਕੇ ਮੈਨੂੰ ਤਾਰਦੇ ਸੀ ਹੁੰਦੇ। ਛੋਟਾ ਛੋਟਾ ਕਹਿ ਕੇ ਮੈਨੂੰ ਤਾਰਦੇ ਸੀ ਹੁੰਦੇ, ਤੁਸੀਂ ਵੱਡਿਆਂ ਦੇ ਦਾਦੀ ਮਾਰਦੇ ਸੀ ਹੁੰਦੇ। ਛੋਟਾ ਛੋਟਾ ਕਹਿ ਕੇ ਮੈਨੂੰ ਤਾਰਦੇ ਸੀ ਹੁੰਦੇ, ਤੁਸੀਂ ਵੱਡਿਆਂ ਦਾ ਜੀ ਰੋਅਬ ਮਾਰਦੇ ਸੀ ਹੁੰਦੇ। ਮੇਰਾ ਮਾਣ ਵਧਾਇਆ ਇਸ ਕੰਧ ਨੇ, ਮੇਰਾ ਮਾਣ ਵਧਾਇਆ ਇਸ ਕੰਧ ਨੇ, ਉਹ ਬਣ ਕੇ ਡੋਲੇ। ਤੁਹਾਡੇ ਨਾਲੋਂ ਪਹਿਲਾਂ ਵੱਡੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ। ਸੋ ਬੇਨਤੀ ਹੈ ਜੀ, ਸਾਰੀਆਂ ਟੀਮਾਂ ਸਟੇਜ ਤੇ ਆ ਜਾਓ। ਅਰਦਾਸ ਬੇਨਤੀ ਕਰਕੇ ਟਾਈਆਂ ਪਾ ਕੇ ਆਪਾਂ ਜੋ ਸ਼ੁਰੂ ਕਰ ਸਕੀਏ। ਗੁਰੂ ਪਾਤਸ਼ਾਹ ਤੋਂ ਆਗਿਆ ਲੈ ਕੇ ਸਾਰੇ ਬੱਚੇ ਜਿਹੜੇ ਆ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਸਾਰੇ ਟੀਮਾਂ ਦੇ ਕੋਚ ਸਾਹਿਬਾਨ ਜੱਜਮੈਂਟ ਟੇਬਲ ਤੇ ਸੰਪਰਕ ਕਰੋ ਜੀ। ਜਲਦੀ ਤੋਂ ਜਲਦੀ ਸਾਰੀਆਂ ਟੀਮਾਂ ਦੇ ਕੋਚ ਸਾਹਿਬਾਨ ਜੱਜਮੈਂਟ ਟੇਬਲ ਤੇ ਆ ਜਾਓ, ਤਾਂ ਜੋ ਟਾਈਆਂ ਪਾਈਆਂ ਜਾਣ, ਪਤਾ ਲੱਗੇ ਕਿਹੜੀ ਟੀਮ ਕਿੰਨਵੇਂ ਨੰਬਰ ਤੇ ਖੇਡ ਰਹੀ ਹੈ।
ਬੰਦ ਕਰ।
ਤੇ ਆਪਣੇ ਸ਼ਸਤਰ ਵੀ ਰੈਡੀ ਕਰਕੇ ਰੱਖਣ ਜੀ।
ਇਹਨੂੰ ਖੋਲ।
ਸਾਰੀਆਂ ਟੀਮਾਂ ਸਟੇਜ ਦੇ ਉੱਪਰ ਲਾਈਨ ਸਿਰ ਆ ਕੇ ਖੜਨਾ ਜੀ। ਸ਼ੂਜ਼ ਥੱਲੇ ਲਾ ਲਓ ਜੀ।
ਏਦਾਂ ਫੜਨਾ ਮੇਰੇ ਬਰਾਬਰ, ਆਹਮੋ ਸਾਹਮਣੇ ਫੜ। ਇੱਥੋਂ ਜਿੱਥੋਂ ਹੱਥ ਪਾਇਆ ਮੈਂ ਥੱਲੇ। ਤਾਂ ਛੱਡ ਦੇ, ਤੂੰ ਇੱਧਰ ਹੋ। ਆਇਆ ਵੇ।
ਇੱਥੇ ਜੀ, ਅੱਗੇ ਆ ਜਾਓ। ਸੋ ਹੱਲੇ ਦੇ ਨਾਲ ਸੋ ਸਾਰੇ ਸਿੰਘ ਜਿਹੜੇ ਆ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰ ਲਵੋ।
ਅੱਛਾ, ਸਾਈਡ ਤੇ ਕਰ ਲਓ ਇਹਨੂੰ, ਆਪਾਂ ਦੇਖਣਾ ਨਾ, ਸਾਈਡ ਤੇ ਕਰ ਲਓ।
ਇਹਦੇ ਨਾਲ ਹੀ ਰੱਖ।
ਸਾਈਡ ਤੇ ਕਰ ਲਓ, ਸਾਈਡ ਤੇ।
ਹਾਂ, ਇੱਥੇ ਰੱਖ।
ਸਾਈਡ ਤੇ ਰੱਖ ਲਓ। ਸਾਈਡ ਤੇ ਕਰ ਲਓ ਨਾ ਭਾਈ।
ਜਾਂ ਉੱਥੇ ਕਰ ਲਓ, ਇੱਧਰ ਕਰ ਲਓ, ਗਲਤ ਉੱਥੇ ਆ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕੋਚ ਟੀਮਾਂ ਦੇ ਆਏ ਆ, ਉਹ ਸਾਰੇ ਜੱਜ ਟੇਬਲ ਦੇ ਅੱਗੇ ਆ ਜਾਣ, ਜੱਜਮੈਂਟ ਟੇਬਲ ਦੇ ਅੱਗੇ ਆ ਜਾਣ, ਫਿਰ ਆਪਾਂ ਟਾਈਆਂ ਪਾ ਸਕੀਏ। ਆ ਜਾਓ, ਬੇਨਤੀ ਪ੍ਰਵਾਨ ਕਰੋ ਜੀ।
ਇੱਥੇ ਕੈਮਰੇ ਵਾਲੀਆਂ ਦੇ ਥਾਂ ਤੇ ਭਾਵੇਂ ਲਾ ਲਿਓ ਜੇ ਗੱਦੇ।
ਆਹ ਬਾਬਾ ਜੀ ਲਾ, ਇੱਧਰਲੀ ਸਾਈਡ ਲਾ ਦੀ ਆਪੇ।
ਕਿੱਥੇ ਕੁ ਲਵਾਈਏ ਜੇ ਆਹ ਜਿਹੜੇ ਆਪਣੇ ਸੋਫੇ ਲਵਾਉਣੇ ਆ ਜਿਹੜੇ? ਇੱਥੇ ਸੈਂਟਰ ਲਵਾ ਦਿਓ ਨਾ, ਸੈਂਟਰ 'ਚ ਲਾ ਦਿਓ। ਹਾਂ, ਸਟੇਜ ਦੇ ਸੈਂਟਰ ਤੇ ਲਾ ਦਿਓ।
ਹਨਾ।
ਸਾਨੂੰ ਨਾ ਕੈਮਰੇ ਸਾਈਡ ਤੇ ਕਰ ਦਿਓ।
ਕੋਈ ਗੱਲ ਨੀ।
ਇੱਥੇ ਉਹਨਾਂ ਨੂੰ ਸਾਈਡ ਤੇ ਕਰ ਲਓ।
ਹਾਂਜੀ ਹਾਂਜੀ, ਜ਼ਰੂਰ ਲਾ ਲੈਂਦੇ, ਆਪੇ ਆ ਲੈਂਦੇ।
ਹੁਣੇ ਤੁਹਾਡੇ ਕੋਲ ਤੁਸੀਂ ਸੈੱਟ ਕਰ ਲਓ ਨਾ ਸਾਈਡ ਦੇ ਉੱਤੇ।
ਹਾਂਜੀ, ਨਹੀਂ, ਕੋਈ ਗੱਲ।
ਸਾਈਡ ਤੇ ਕਰ ਲਓ। ਤੁਸੀਂ ਤਾਂ ਦੇਖਣ ਆਏ ਆ।
ਹਾਂਜੀ ਹਾਂਜੀ। ਉੱਧਰ ਲਿਆ ਕੇ।
ਬਿਲਕੁਲ ਸਾਈਡ ਤੇ ਲੈ ਜਾਓ, ਉੱਥੇ ਤੁਹਾਨੂੰ ਇੰਨੀ ਵਧੀਆ ਆ ਜਾਣੀ ਹੈ, ਉੱਥੋਂ ਵੀ ਸਾਈਡ ਤੋਂ ਵੀ ਆ ਜਾਣੀ ਵਧੀਆ। ਆਹ ਵੀ ਸਾਈਡ ਤੇ ਕਰ ਲਓ।
ਪਰਲੇ ਬੰਨੇ ਲਿਆ।
ਨਹੀਂ, ਇੱਥੇ ਫਿਰ ਵੀ ਵਧੀਆ।
ਐਂ ਤਾਂ ਕੀ ਕੀਤਾ, ਬਟਨ ਨੱਪਿਆ।
ਚਿੱਟੀ ਜਿਹੀ ਬੜੀ ਆਉਂਦੀ ਆ।
ਇੱਥੇ ਕੈਮਰੇ ਪਰੇ ਕਰਾ। ਚਿੱਟੀ ਬੜੀ
ਇਹ ਉਹ ਲਾਈਵ ਵਾਲੇ ਦਾ ਕਹੋ।
ਚਿੱਟੀ ਬੜੀ ਆਉਂਦੀ ਵੀਡੀਓ।
ਨਹੀਂ ਨਹੀਂ, ਕੈਮਰੇ ਸਾਈਡ ਤੇ ਕਰਵਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕੀ ਸੰਗਤ ਨੂੰ ਬੇਨਤੀ ਹੈ, ਜੋ ਆਸੇ ਪਾਸੇ ਆਪਾਂ ਸਜੇ ਹੋਏ ਹੋ, ਕਿਰਪਾ ਕਰਕੇ ਇਹਨਾਂ ਕੁਰਸੀਆਂ ਤੇ ਆ ਕੇ ਸਜਣ ਦੀ ਕਿਰਪਾਲਤਾ ਕਰੋ। ਸੋ ਅਖਾੜੇ ਦੀਆਂ ਰੌਣਕਾਂ ਨੂੰ ਵਧਾਉਣਾ ਕਰੋ। ਸੋ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ, ਸੋ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਆ ਇੱਧਰ ਵੀਰ ਸੱਜੇ ਖੱਬੇ ਹਨ, ਉਹ ਆ ਕੇ ਕੁਰਸੀਆਂ ਤੇ ਸਜਣ ਦੀ ਕਿਰਪਾਲਤਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਡੈਮੋ ਸੰਤ ਬਾਬਾ ਠਾਕਰ ਸਿੰਘ ਜੀ ਗੁਰਮਤਿ ਵਿਦਿਆਲਾ ਕੈਰੋਂ। ਦੂਸਰਾ ਨੰਬਰ ਭਾਈ ਬਚਿੱਤਰ ਸਿੰਘ ਜੀ ਗੱਤਕਾ ਅਖਾੜਾ ਹਠੂਰ। ਤੀਸਰੀ ਡੈਮੋ ਖੰਡੇਧਾਰ ਗੱਤਕਾ ਅਖਾੜਾ ਝੂਸਲੇਵਾਲ। ਚੌਥੀ ਡੈਮੋ ਪਿਪਲੀ ਸਾਹਿਬ ਗੱਤਕਾ ਅਖਾੜਾ ਤਰਿੰਗੜੀ। ਪੰਜਵੀਂ ਡੈਮੋ ਬਾਬਾ ਤੇਜਾ ਸਿੰਘ ਜੀ ਗੱਤਕਾ ਅਖਾੜਾ ਜਲਾਲਾਬਾਦ। ਛੇਵੀਂ ਡੈਮੋ ਸੀਚੇਵਾਲ ਗੱਤਕਾ ਅਖਾੜਾ। ਸੱਤਵੀਂ ਡੈਮੋ ਗੁਰੂ ਹਰਗੋਬਿੰਦ ਸਾਹਿਬ ਗੱਤਕਾ ਅਖਾੜਾ ਬਟਾਲਾ। ਅੱਠਵੀਂ ਡੈਮੋ ਬਾਬਾ ਬਘੇਲ ਸਿੰਘ ਜੀ ਗੱਤਕਾ ਅਖਾੜਾ ਕੋਟ ਖਾਲਸਾ। ਨੌਵੀਂ ਡੈਮੋ ਸਿੱਖ ਮਾਰਸ਼ਲ ਗੱਤਕਾ ਅਖਾੜਾ ਵੱਲਾ ਅਤੇ 10ਵੀਂ ਬਾਬਾ ਦੀਪ ਸਿੰਘ ਜੀ ਗੱਤਕਾ ਅਖਾੜਾ ਬਠਿੰਡਾ। ਇਹ 10 ਟੀਮਾਂ ਦੀ ਐਂਟਰੀ ਹੋ ਚੁੱਕੀ ਹੈ ਜੀ। ਤੇ ਹੁਣ ਸਭ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਜਾਵੇਗੀ ਅਤੇ ਉਸ ਤੋਂ ਬਾਅਦ ਗੱਤਕੇ ਦਾ ਪ੍ਰੋਗਰਾਮ ਸ਼ੁਰੂ ਕਰਵਾਇਆ ਜਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡਾ ਸਭ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਵਾਹਿਗੁਰੂ ਜੀ। ਤੀਨੇ ਤਾਪ ਨਿਵਾਰਨ ਹਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗੜ ਨ ਕੋ ਲਾਗੈ। ਜਾ ਕੀ ਪ੍ਰਭ ਆਗੇ ਅਰਦਾਸ, ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਣਾ ਜੀ ਸਹਾਈ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿ ਡਿਠੈ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਆ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਾਰੋ। ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਆਪ ਜੀ ਕਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸੋਝਿਆਰਿਆਂ ਦੀ ਕਮਾਈ ਦਾ ਧਿਆਨ ਧਾਰੋ। ਖਾਲਸਾ ਸਾਹਿਬ ਬੋਲੋ ਜੀ।
ਜਿਨ੍ਹਾਂ ਸੰਘਰਸ਼ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਲੱਕੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ, ਤਿਨਾਂ ਦੀ ਕਮਾਈ ਦਾ ਧਿਆਨ ਧਾਰ ਖਾਲਸਾ ਸਾਹਿਬ।